ਆਪਣੀ ਮਾਂ ਦੇ ਨਾਲ ਵਿਆਹ ਤੇ ਜਾ ਰਹੇ ਮੁੰਡੇ ਦੇ ਨਾਲ ਇੱਕ ਦਰਦਨਾਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਪੁੱਤ ਦੀਆਂ ਅੱਖਾਂ ਦੇ ਸਾਹਮਣੇ ਹੀ ਮਾਂ ਦੀ ਜਾਨ ਚਲੀ ਗਈ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਲਗਭਗ ਸਵੇਰੇ ਗਿਆਰਾਂ ਵਜੇ ਮੋਟਰਸਾਈਕਲ, ਕਾਰ ਅਤੇ ਟਰੈਕਟਰ ਟਰਾਲੀ ਦੇ ਵਿਚਾਲੇ ਇਹ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਮਾਂ ਦੀ ਜਾਨ ਗਈ ਹੈ ਅਤੇ ਉਸ ਦਾ ਪੁੱਤ ਜ਼ਖਮੀ ਹੈ, ਜਿਸ ਨੂੰ ਕਿ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਜਾਣਕਾਰੀ ਇਹ ਮਿਲੀ ਕਿ ਜਗਜੀਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਬਲੇਲ ਕੇ ਕਾਮਲ ਵੱਡਾ ਬਾੜੀਆਂ ਦਾ ਰਹਿਣ ਵਾਲਾ ਆਪਣੀ ਮਾਂ ਸੰਤੋਬਾਈ ਅਤੇ ਭਾਣਜੀ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਫਾਜ਼ਿਲਕਾ ਦੇ ਪਿੰਡ ਢੋਲਾ ਭੈਣੀ ਵਿਖੇ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ ਸੀ। ਇਸ ਦੌਰਾਨ ਹੀ ਜਦੋਂ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਢਾਣੀ ਸੁੰਦਰਪੁਰਾ ਨਹਿਰ ਪੁਲ ਦੇ ਕੋਲੇ ਪਹੁੰਚਦੇ ਨੇ ਤਾਂ ਇੱਕ ਕਾਰ ਚਾਲਕ ਨੇ ਲਾਪਰਵਾਹੀ ਦੇ ਨਾਲ ਕਾਰ ਚਲਾਉਂਦੇ ਹੋਏ ਮੋਟਰਸਾਈਕਲ ਨੂੰ ਟੱਕਰ ਮਾਰੀ, ਜਿਸ ਦੇ ਕਾਰਨ ਉਹਨਾਂ ਦਾ ਮੋਟਰਸਾਈਕਲ ਬੇਕਾਬੂ ਹੋ ਕੇ ਸੜਕ ਤੇ ਡਿੱਗ ਪਿਆ। ਇਸ ਮਗਰੋਂ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਟਰੈਕਟਰ ਟਰਾਲੀ ਚਾਲਕ ਨੇ ਉਸ ਦੀ ਮਾਤਾ ਸੰਤੋਬਾਈ ਉਮਰ ਕਰੀਬ ਬਵੰਜਾ ਸਾਲ ਨੂੰ ਕੁਚਲ ਦਿੱਤਾ, ਜਿਸ ਦੇ ਕਾਰਨ ਉਹਨਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਦਰਦਨਾਕ ਹਾਦਸੇ ਦੇ ਵਿੱਚ ਜ਼ਖਮੀ ਮੋਟਰਸਾਈਕਲ ਚਾਲਕ ਜਗਮੀਤ ਸਿੰਘ ਤੇ ਉਸ ਦੀ ਭਾਣਜੀ ਨੂੰ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਦੀ ਜਾਣਕਾਰੀ ਮਿਲਣ ਤੇ ਚੌਂਕੀ ਘੁਬਾਇਆ ਦੇ ਏਐਸਆਈ ਬਲਕਾਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪਹੁੰਚ ਕੇ ਜਾਇਜ਼ਾ ਲਿਆ। ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਅਤੇ ਪਤਾ ਲੱਗਿਆ ਕਿ ਹਾਦਸਾਗ੍ਰਸਤ ਹੋਏ ਵਾਹਨਾਂ ਨੂੰ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇੱਕ ਜਾਨੀ ਨੁਕਸਾਨ ਹੋਇਆ, ਇੱਕ ਮੁੰਡੇ ਦੀ ਮਾਂ ਦੀ ਜਾਨ ਚਲੀ ਗਈ, ਜਿਸ ਨੂੰ ਕਿ ਉਹ ਖੁਸ਼ੀ-ਖੁਸ਼ੀ ਵਿਆਹ ਸਮਾਗਮ ਦੇ ਵਿੱਚ ਲੈ ਕੇ ਜਾ ਰਿਹਾ ਸੀ। ਇਸ ਮੌਕੇ ਤੇ ਚੌਂਕੀ ਇੰਚਾਰਜ ਬਲਕਾਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੋਟਰਸਾਈਕਲ ਅਤੇ ਕਾਰ ਦੀ ਆਪਸ ਦੇ ਵਿੱਚ ਪਹਿਲਾਂ ਟੱਕਰ ਹੁੰਦੀ ਹੈ। ਇਸ ਦੌਰਾਨ ਹੀ ਟਰੈਕਟਰ ਚਾਲਕ ਦੇ ਵੱਲੋਂ ਮੋਟਰਸਾਈਕਲ ਸਵਾਰ ਔਰਤ ਨੂੰ ਬੁਰੀ ਤਰ੍ਹਾਂ ਦੇ ਨਾਲ ਕੁਚਲ ਦਿੱਤਾ ਗਿਆ। ਉਹਨਾਂ ਕਿਹਾ ਕਿ ਹਾਦਸੇ ਦੇ ਵਿੱਚ ਜਿਸ ਔਰਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਗਏ ਨੇ, ਉਸ ਆਧਾਰ ਤੇ ਹੀ ਅਗਲੀ ਕਾਰਵਾਈ ਹੋਣੀ ਹੈ। ਫਿਲਹਾਲ ਉਸ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਹੁਣ ਵਾਰਸਾਂ ਦੇ ਹਵਾਲੇ ਉਹ ਕਰ ਦਿੱਤੀ ਜਾਵੇਗੀ।
ਫਾਜ਼ਿਲਕਾ ਜੀ।
ਅੱਛਾ, ਤੇ ਕਿਵੇਂ ਇਹ ਹਾਦਸਾ ਕਿਵੇਂ ਵਾਪਰਿਆ?
ਆਹ ਮੈਂ ਤੇ ਮੇਰੀ ਮੰਮੀ ਬਾਈਕ ਤੇ ਗਏ ਸੀ ਤੇ ਅੱਗੋਂ ਇੱਕਦਮ ਗੱਡੀ ਕੱਢਤੀ ਉਹਨੇ।
ਹੂੰ। ਅੱਛਾ ਜੀ।
ਹਾਂਜੀ, ਮੇਰੇ ਵਾਲੇ ਹੱਥ ਤੇ ਜਿਸੇ ਹੱਥ ਚੱਲੇ ਸੀ।
ਅੱਛਾ ਜੀ।
ਵੱਡਾ ਰੋਡ ਸੀ।
ਅੱਛਾ ਜੀ।
ਤੇ ਮੈਂ ਬਚਾਉਂਦਾ ਬਚਾਉਂਦਾ ਅੱਗੇ ਉਹਨੇ ਟੱਕਰ ਮਾਰਤੀ, ਜਿਹਦੇ ਕਾਰਨ ਅੱਗੇ ਟਰੈਕਟਰ ਟਰਾਲੀ ਆਈ ਜਾਂਦਾ ਸੀ।
ਹਾਂ। ਹੂੰ।
ਉਹਦੇ ਕਾਰਨ ਸਿਰ ਤੇ ਸੱਟ ਲੱਗਣ ਕਾਰਨ ਮੰਮੀ ਵਿੱਚ ਪਈ, ਜਦੋਂ ਮੈਂ ਉੱਠਿਆ ਵੇਖਿਆ।
ਅੱਛਾ।
ਬਸ ਇਹ ਤੋਂ
ਟਰਾਲੀ ਟਰੈਕਟਰ ਕਰਕੇ ਜ਼ਿਆਦਾ ਹੋਇਆ ਨੁਕਸਾਨ?
ਇਹ ਹੁਣ ਪਤਾ ਨਹੀਂ, ਜ਼ਿਆਦਾ ਨੁਕਸਾਨ ਗੱਡੀ ਵਾਲੇ ਵੱਜਣ ਕਾਰਨ ਹੋਇਆ, ਜਿ ਜਿੱਥੋਂ ਬਚਾਅ ਹੋਣਾ ਸੀ।
ਹੂੰ।
ਟੈਲੀਫੋਨ ਆਇਆ ਸੀ ਵੀ ਇੱਕ ਮੌਜਾ ਪੁਲ 'ਤੇ ਐਕਸੀਡੈਂਟ ਹੋਇਆ ਪਿਆ। ਮੈਂ ਮੌਕੇ 'ਤੇ ਗਿਆ ਤਾਂ ਉੱਥੇ ਇੱਕ ਮੋਟਰਸਾਈਕਲ, ਟਰੈਕਟਰ ਟਰੈਲੀ ਤੇ ਕਾਰ ਦਾ ਐਕਸੀਡੈਂਟ ਹੋਇਆ ਵੇਖਿਆ, ਜੋ ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਸੀ। ਬਾਕੀ ਅਸੀਂ ਟਰੈਕਟਰ, ਟਰੈਲੀ, ਕਾਰ ਅਤੇ ਮੋਟਰਸਾਈਕਲ ਕਬਜ਼ੇ 'ਚ ਲੈ ਲਿਆ ਜੀ ਅਤੇ ਅਗਲੀ ਕਾਰਵਾਈ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਹਾਂਜੀ, ਇੱਕ ਲੇਡੀ ਡੈਥ ਹੋਈ ਹੈ ਸੰਤੋ ਬਾਈ ਦੀ ਜੀ। ਉਹਦੇ ਲੜਕੇ ਦੇ ਜਗਮੀਤ ਸਿੰਘ ਦੇ ਬਿਆਨ 'ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨਾਂ ਦੀ ਮੌਤ ਹੋਈ ਹੈ ਜੀ?
ਇੱਕ ਦੀ ਡੈਥ ਹੋਈ ਹੈ ਜੀ ਤੇ ਇੱਕ।